ਸੋਰਠ ਮਹੱਲਾ ਪੰਜਵਾ। ਆਗੈ ਸੁਖ ਮੇਰੇ ਮੀਤਾ,
ਹੇ ਮੇਰੇ ਸੱਜਣ ਜਨੋ, ਅੱਗੇ ਪਰਲੋਕ 'ਚ ਵੀ ਸੁਖ ਆਨੰਦ ਪ੍ਰਾਪਤ ਹੋ ਰਿਹਾ ਹੈ।
ਪਾਛੇ ਆਨੰਦ ਪ੍ਰਭ ਕੀਤਾ।
ਪਿੱਛੇ ਇੱਥੇ ਬਡਾਲੀ ਸਾਹਿਬ ਵਿੱਚ ਵੀ, ਪਿੱਛੇ ਅੰਮ੍ਰਿਤਸਰ ਸਾਹਿਬ ਵਿੱਚ ਵੀ ਆਨੰਦ ਬਖਸ਼ਿਆ ਹੈ। ਅੱਗੇ ਪਰਲੋਕ 'ਚ ਵੀ, ਇਸ ਲੋਕ 'ਚ ਵੀ ਪ੍ਰਭੂ ਨੇ ਆਨੰਦ ਬਣਾ ਦਿੱਤਾ ਹੈ।
ਪਰਮੇਸ਼ਰ ਬਣਤ ਬਣਾਈ,
ਇਹ ਪਰਮੇਸ਼ਰ ਨੇ ਆਪਦੇ ਪਿਆਰਿਆਂ ਦੇ ਅੰਦਰ ਭਾਵ ਭਗਤੀ ਦੀ ਬਣਾਵਟ ਬਣਾ ਦਿੱਤੀ ਹੈ।
ਫਿਰ ਡੋਲਤ ਕਤਹੂ ਨਾਹੀ।
ਚ ਕਦੇ ਬਿਰਤੀ ਸਰਧਾ ਵਾਲਿਆਂ ਦੀ ਡੋਲਦੀ ਨੀ, ਮਹਾਰਾਜ ਚਰਨਾਂ ਜੁੜੀ ਰਹਿੰਦੀ ਹੈ।
ਸਾਚੇ ਸਾਹਿਬ ਸਿਉ ਮਨ ਮਾਨਿਆ,
ਸੱਚੇ ਸਾਹਿਬ ਅਕਾਲ ਪੁਰਖ ਨਾਲ ਉਹਨਾਂ ਦਾ ਮਨ ਮੰਨ ਗਿਆ ਗੁਰਮੁਖਾਂ ਦਾ।
ਹਰ ਸਰਬ ਨਿਰੰਤਰ ਜਾਣਿਆ।
ਹਰੀ ਨੂੰ ਸਾਰੇ ਅੰਦਰ ਇੱਕ ਰਸ ਜਾਣ ਲਿਆ ਹੈ ਗੁਰਮੁਖਾਂ ਨੇ।
ਰਹਾਉ ਸਭ ਜੀ ਤੇਰੇ ਦਇਆਲਾ,
ਹੇ ਮਹਾਰਾਜ ਦਿਆਲੂ ਜੀ, ਸਾਰੇ ਜੀ ਜੰਤ ਆਪ ਕੇ ਹੀ ਹਨ।
ਆਪਣੇ ਭਗਤ ਕਰਹਿ ਪ੍ਰਤਪਾਲਾ।
ਆਪਦਿਆਂ ਭਗਤਾਂ ਦੇ ਪ੍ਰਤੀ ਤਾਂ ਹੀ ਆਪ ਹੀ ਮਹਾਰਾਜ ਪਾਲਣਾ ਕਰਦੇ ਹੋ।
ਅਚਰਜ ਤੇਰੀ ਵਡਿਆਈ,
ਬਸਮਾਦ ਮਹਾਰਾਜ ਆਪ ਦੀ ਵਡਿਆਈ ਹੈ।
ਨਿਤ ਨਾਨਕ ਨਾਮ ਧਿਆਈ।
ਸਤਿਗੁਰੂ ਜੀ ਕਹਿੰਦੇ ਨਿਤਾ ਪ੍ਰਤੀ ਆਪਦੇ ਨਾਮ ਨੂੰ ਧਿਆਉਣਾ ਕਰੀਏ ਅੰਤਰਜਾਮੀ।
ਸੋਰਠ ਮਹੱਲਾ ਪੰਜਵਾ। ਨਾਲ ਨਰਾਇਣ ਮੇਰੈ,
ਗੁਰੂ ਸਾਹਿਬ ਜੀ ਕਹਿੰਦੇ ਭਾਈ ਸਾਡੇ ਅੰਗ ਸੰਗ ਹੈ ਨਾਰਾਇਣ ਪਰਮੇਸ਼ਰ, ਇਸ ਕਰਕੇ ਜਮ ਦੇ ਦੂਤ ਨੇੜੇ ਨਹੀਂ ਆ ਸਕਦੇ ਹਨ।
ਜਮਦੂਤ ਨਾ ਆਵੈ ਨੇਰੈ। ਕੰਠ ਲਾਏ ਪ੍ਰਭ ਰਾਖੈ,
ਆਪਦੇ ਜਨਾਂ ਨੂੰ ਮਹਾਰਾਜ ਕੰਠ ਲਾ ਕੇ ਅਭੇਦ ਨਿਸ਼ਚੈ ਰੂਪੀ ਗਲ ਨਾਲ ਲਾ ਕੇ ਰੱਖਦਾ ਹੈ।
ਸਤਿਗੁਰ ਕੀ ਸੱਚ ਸਾਖੈ।
ਇਹ ਸਤਿਗੁਰਾਂ ਦੀ ਸੱਚੀ ਉਗਾਹੀ ਹੈ, ਸਿੱਖਿਆ ਹੈ।
ਗੁਰ ਪੂਰੈ ਪੂਰੀ ਕੀਤੀ,
ਪੂਰਿਆਂ ਸਤਿਗੁਰਾਂ ਨੇ ਪੂਰੀ ਬਖਸ਼ਿਸ਼ ਕੀਤੀ ਹੈ।
ਦੁਸ਼ਮਨ ਮਾਰ ਵਿਡਾਰੇ ਸਗਲੇ।
ਦੁਸ਼ਮਣ ਕਾਮ ਕ੍ਰੋਧ ਆਦਿਕ, ਅਗਿਆਨ ਆਦਿਕ, ਅਹੰਕਾਰ ਆਦਿਕ ਸਾਰੇ ਮਾਰ ਕੇ ਵਡਾਰੇ ਖੰਡਾ ਦਿੱਤੇ ਹਨ।
ਦਾਸ ਕਉ ਸੁਮਤ ਦੀਤੀ,
ਆਪਦੇ ਸੇਵਕਾਂ ਨੂੰ ਸ੍ਰੇਸ਼ਟ ਭਗਤੀ ਰੂਪੀ ਮੱਤ ਬਖਸ਼ੀ ਹੈ।
ਰਹਾਉ ਪ੍ਰਭ ਸਗਲੇ ਥਾਨ ਵਸਾਏ।
ਮਹਾਰਾਜ ਨੇ ਸਾਰਿਆਂ ਥਾਵਾਂ 'ਚ, ਬਡਾਲੀ ਸਾਹਿਬ ਵਿੱਚ ਵੀ, ਅੰਮ੍ਰਿਤਸਰ ਸਾਹਿਬ ਵਿੱਚ ਵੀ, ਸਾਰਿਆਂ ਥਾਵਾਂ 'ਚ ਸੇਵਕਾਂ ਨੂੰ ਲੋਕ ਪਰਲੋਕ 'ਚ ਵਸਾਉਣਾ ਕੀਤਾ ਹੈ ਸ਼ੁਭ ਗੁਣਾਂ ਦੇ ਸਹਿਤ।
ਸੁਖ ਸਾਂਦ ਫਿਰ ਆਏ,
ਸੁੱਖ ਤੇ ਸ਼ਾਂਤੀ ਦੇ ਨਾਲ ਫਿਰ ਆ ਕੇ ਅੰਮ੍ਰਿਤਸਰ ਸਾਹਿਬ 'ਚ ਨਿਵਾਸ ਕੀਤਾ ਹੈ। ਫਿਰ ਗੁਰਸਿੱਖ ਸੰਸਾਰ ਦੇ ਫੇਰਾਂ ਵੱਲੋਂ ਆ ਕੇ ਤੁਰੀਆ ਪਦ 'ਚ ਸੁੱਖ ਸ਼ਾਂਤੀ ਦੇ ਨਾਲ ਆ ਗਏ ਹਨ।
ਨਾਨਕ ਪ੍ਰਭ ਸਰਣ ਆਏ।
ਮਹਾਰਾਜ ਦੀ ਸ਼ਰਨ ਗੁਰੂ ਸਾਹਿਬ ਜੀ ਕਹਿੰਦੇ ਜੋ ਪਏ ਹਨ,
ਜਿਨ ਸਗਲੇ ਰੋਗ ਮਿਟਾਏ।
ਜਿਸ ਨੂੰ ਸਾਰੇ ਅਗਿਆਨ ਆਦਿਕ ਰੋਗ ਮਿਟਤੇ, ਐਸਾ ਪ੍ਰਭੂ ਹੈ। ਬਸ ਜੀ ਪੂਰੀ ਹੋ ਗਈ। ਸਤਿ ਨਾਨਕ ਪ੍ਰਭ ਪ੍ਰਭ ਸਰਣ ਆਏ, ਜਿਨ ਸਗਲੇ ਰੋਗ ਮਿਟਾਏ।
ਨਾਨਕ ਪ੍ਰਭ ਸਰਣ ਆਏ, ਜਿਨ ਸਗਲੇ ਰੋਗ ਮਿਟਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।